ਹਾਂਜੀ, ਅੱਜ ਦਿਨ ਹੈਗਾ 1 April 2025 ਤੇ ਟਾਈਮ ਹੈਗਾ ਤਕਰੀਬਨ ਸਵੇਰ ਦੇ 7:15 ਵਜੇ ਦਾ ਤੇ ਆਪਾਂ ਪਹੁੰਚੇ ਹਾਂ ਮੋਟਰ ਤੇ। ਇਹ ਦੇਖੋ ਜੀ ਮੋਟਰ ਦਾ ਨਜ਼ਾਰਾ, ਚੱਲ ਰਹੀ ਆ, ਕੋਲ ਮੰਜਾ। ਲਓ ਜੀ, ਦੇਖੋ ਪਾਣੀ ਚੱਲ ਰਿਹਾ, ਕੋਲ ਗੱਡੀ ਖੜ੍ਹੀ ਆ, ਪੰਛੀ ਚਹਿਕ ਰਹੇ ਆ, ਪਾਣੀ ਜਾ ਰਿਹਾ ਫਸਲਾਂ ਨੂੰ। ਦੇਖੋ ਸਵੇਰ ਦਾ ਨਜ਼ਾਰਾ, ਕਿੰਨਾ ਵਧੀਆ ਨਜ਼ਾਰਾ। ਸੂਰਜ ਚੜ੍ਹਿਆ ਹੀ ਆ ਹਜੇ, ਅੱਧਾ ਘੰਟਾ ਹੋਇਆ। ਲਓ ਜੀ, ਦੇਖੋ ਪਿੰਡ ਦੀ ਸਵੇਰ, ਪੰਛੀ ਚਹਿਕ ਰਹੇ ਆ, ਸਵੇਰ ਦੀ ਫਰੈਸ਼ਨੈਸ ਆ, ਕਣਕਾਂ ਪੱਕਣ ਨੂੰ ਤਿਆਰ ਆ।